ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ ਦਾ ਕਿਹੜਾ ਤਰੀਕਾ ਹੈ, ਭਾਵ ਕਿ ਕਿਸ ਤਰੀਕੇ ਦੇ ਨਾਲ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਭਜਨ ਬੰਦਗੀ ਕਰੀਏ, ਕਿੰਜ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਜੋ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਮਿਹਰਬਾਨ ਹੋ ਜਾਣ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਵੱਲੋਂ ਸਮਝਾਈਆਂ ਹੋਈਆਂ ਬਹੁਤ ਕੀਮਤੀ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਿਹੜੇ ਮਨੁੱਖ ਇਹ ਤਿੰਨ ਕੰਮ ਕਰਦੇ ਆ ਨਾ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੇ ਮਿਹਰਬਾਨ ਹੁੰਦੇ ਆ ਵੀ ਉਹਨਾਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਜਾਂਦੇ ਆ, ਕਿਉਂਕਿ ਅੰਤਰਜਾਮੀ ਪਾਤਸ਼ਾਹ ਤੋਂ ਕੁਝ ਨਹੀਂ ਛੁਪਿਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਦਿਲ ਦੀਆਂ ਜਾਣਦੇ ਨੇ। ਅਸੀਂ ਦੁਨੀਆ ਦੇ ਅੱਗੇ ਝੂਠ ਬੋਲ ਸਕਦੇ ਹਾਂ, ਦੁਨੀਆ ਤੋਂ ਆਪਣਾ ਦੁੱਖ ਦਰਦ ਛੁਪਾ ਸਕਦੇ ਹਾਂ, ਦੁਨੀਆ ਤੋਂ ਕਿਸੇ ਗੱਲ ਦਾ ਓਹਲਾ ਰੱਖ ਸਕਦੇ ਹਾਂ, ਪਰ ਸਤਿਗੁਰ ਸੱਚੇ ਪਾਤਸ਼ਾਹ ਤੋਂ ਕਿਸੇ ਗੱਲ ਦਾ ਓਹਲਾ ਨਹੀਂ। ਕੋਈ ਦੁੱਖ ਦਰਦ ਉਹਨਾਂ ਤੋਂ ਛੁਪਾ ਨਹੀਂ ਸਕਦੇ, ਕਿਉਂਕਿ ਅੰਤਰਜਾਮੀ ਪਾਤਸ਼ਾਹ ਸਭ ਜਾਣਦੇ ਨੇ। ਉਹ ਤਾਂ ਸਾਡੇ ਬਿਨਾਂ ਬੋਲਿਆਂ ਬਿਨਾਂ ਕੁਝ ਕਿਹਾ ਹੀ ਸਭ ਕੁਝ ਸਮਝ ਜਾਂਦੇ ਨੇ। ਬਸ ਇੱਕ ਵਾਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਭਰੋਸੇ ਦੇ ਨਾਲ ਯਾਦ ਕਰਨ ਦੀ ਲੋੜ ਆ, ਪਿਆਰ ਦੇ ਵਿੱਚ ਭਿੱਜ ਕੇ ਭਰੋਸੇ ਦੇ ਨਾਲ ਜਿਸ ਦਿਨ ਵੀ ਅਸੀਂ ਉਸ ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਆਣ ਕੇ ਕਾਰਜਾਂ ਦੇ ਵਿੱਚ ਵਰਤ ਜਾਂਦੇ ਨੇ। ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਹੜੇ ਰੂਪ ਦੇ ਵਿੱਚ ਆ ਕੇ ਕਿਹੜੇ ਵੇਲੇ ਸਾਡੀ ਮਦਦ ਕਰ ਗਏ। ਸੋ ਸਾਡੇ ਵੱਲੋਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਵਧਾਉਣ ਦੀ ਲੋੜ ਆ। ਬਾਕੀ ਤਾਂ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀ ਬਾਂਹ ਫੜ ਲੈਣਗੇ। ਤੇ ਮਹਾਂਪੁਰਖ ਜੀ ਕਹਿੰਦੇ ਜਿਹੜੇ ਮਨੁੱਖ ਆਹ ਤਿੰਨ ਕੰਮ ਕਰਦੇ ਆ ਨਾ, ਉਹਨਾਂ ਦੀ ਬਾਂਹ ਤਾਂ ਹਮੇਸ਼ਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਰਹਿੰਦੀ ਆ। ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਉਹਨਾਂ ਦੇ ਉੱਤੇ ਮਿਹਰਬਾਨ ਹੁੰਦੇ ਨੇ, ਹਰ ਕੰਮ ਦੇ ਵਿੱਚ ਆਪ ਵਰਤਦੇ ਨੇ। ਮਹਾਂਪੁਰਖ ਜੀ ਕਹਿੰਦੇ ਨੇ ਵੀ ਭਾਈ ਜੇਕਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਕੋਈ ਦਾਤ ਲੈਣੀ ਆ ਤਾਂ ਫਿਰ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਮਾਰੋ ਚੌਂਕੜੇ, ਕਰੋ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ, ਅਤੇ ਯਾਦ ਵੀ ਕਰਨਾ ਹੈ ਪੂਰੇ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਤੁਹਾਡੇ ਮਨ ਦੀਆਂ ਇੱਛਾਵਾਂ ਅਰਦਾਸਾਂ ਪੂਰੀਆਂ ਕਰਦੇ। ਮਨ ਦੀਆਂ ਅਰਦਾਸਾਂ ਬੇਨਤੀਆਂ ਤਾਂ ਪੂਰੀਆਂ ਕਰਨਗੇ ਹੀ, ਬਲਕਿ ਆਪਣੀ ਮਰਜ਼ੀ ਦੇ ਨਾਲ, ਆਪਣੀ ਖੁਸ਼ੀ ਦੇ ਨਾਲ ਵੀ ਪਤਾ ਨਹੀਂ ਕੀ ਕੁਝ ਸਾਡੀ ਝੋਲੀ ਦੇ ਵਿੱਚ ਪਾ ਸਕਦੇ ਨੇ।
ਵੈਸੇ ਤਾਂ ਚਲੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੇ ਪਿੱਛੇ ਸਾਡਾ ਕੋਈ ਸਵਾਰਥ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਨੂੰ ਪਿਆਰ ਦੇ ਵਿੱਚ ਭਿੱਜ ਕੇ ਯਾਦ ਕਰਨਾ ਚਾਹੀਦਾ ਹੈ, ਵਾਹਿਗੁਰੂ ਜੀ ਦਾ ਪਿਆਰ ਪਾਉਣ ਦੇ ਲਈ ਯਾਦ ਕਰਨਾ ਚਾਹੀਦਾ ਹੈ। ਪਰ ਇੱਥੇ ਵੀ ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਮਨ ਦੇ ਵਿੱਚ ਕੋਈ ਇੱਛਾ ਆ ਹੀ ਗਈ ਆ ਜਾਂ ਜ਼ਿੰਦਗੀ ਦੇ ਵਿੱਚ ਕੋਈ ਘਾਟ ਰੜਕਦੀ ਆ, ਤਾਂ ਫਿਰ ਉਹ ਘਾਟ ਨੂੰ ਪੂਰਾ ਕਰਨ ਦੇ ਲਈ ਅਸੀਂ ਕਿਤੇ ਹੋਰ ਤਾਂ ਨਹੀਂ ਜਾਣਾ। ਮਨ ਦੀ ਇੱਛਾ ਪੂਰੀ ਕਰਨ ਦੇ ਲਈ ਕਿਤੇ ਹੋਰ ਤਾਂ ਨਹੀਂ ਜਾਣਾ, ਉਹ ਇੱਛਾ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੀ ਰੱਖਾਂਗੇ। ਜਿਵੇਂ ਹੁਣ ਆਪਣੇ ਦੁਨਿਆਵੀ ਮਾਂ-ਬਾਪ ਨੇ, ਤਾਂ ਜੇਕਰ ਸਾਨੂੰ ਕੋਈ ਚੀਜ਼ ਚਾਹੀਦੀ ਆ ਤਾਂ ਅਸੀਂ ਆਪਣੇ ਮਾਪਿਆਂ ਨੂੰ ਹੀ ਦੱਸਦੇ ਹਾਂ, ਹੋਰ ਕਿਸੇ ਦੇ ਕੋਲ ਤਾਂ ਨਹੀਂ ਜਾਵਾਂਗੇ। ਅਤੇ ਨਾਲੇ ਖਾਸ ਕਰਕੇ ਜਦੋਂ ਇਹ ਪਤਾ ਹੋਵੇ ਆਹ ਚੀਜ਼ ਮੇਰੇ ਪਿਤਾ ਜੀ ਤੋਂ ਹੀ ਮੈਨੂੰ ਮਿਲ ਸਕਦੀ ਆ, ਮੇਰੇ ਪਿਤਾ ਜੀ ਹੀ ਮੈਨੂੰ ਦੇ ਸਕਦੇ ਆ, ਤਾਂ ਫਿਰ ਆਪਣੇ ਪਿਤਾ ਜੀ ਨੂੰ ਛੱਡ ਕੇ ਕਿਸੇ ਹੋਰ ਤੋਂ ਆਸ ਰੱਖਣੀ, ਕਿਸੇ ਹੋਰ ਤੋਂ ਮੰਗਣਾ, ਇਹ ਤਾਂ ਸਾਡੀ ਮੂਰਖਤਾ ਦੀ ਨਿਸ਼ਾਨੀ ਹੋਈ ਨਾ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਜੇ ਮਨ ਵਿੱਚ ਕੋਈ ਇੱਛਾ ਆ ਗਈ ਆ, ਜ਼ਿੰਦਗੀ ਦੇ ਵਿੱਚ ਕੋਈ ਘਾਟ ਰੜਕਦੀ ਆ ਨਾ, ਫਿਰ ਸਿੱਧੇ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਜ਼ੀਆਂ ਲਾ ਦਿਓ। ਇਹ ਨਹੀਂ ਆ ਵੀ ਰਸਨਾ ਕਹਿ ਰਹੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਪਿਆਰ ਚਾਹੀਦਾ, ਆਪ ਜੀ ਦਾ ਨਾਮ ਚਾਹੀਦਾ ਅਤੇ ਹਿਰਦੇ ਦੇ ਵਿੱਚ ਪੈਸਾ ਚਾਹੀਦਾ ਹੈ, ਧੀਆਂ ਪੁੱਤਰ ਚਾਹੀਦੇ ਨੇ। ਭਾਵ ਕਿ ਮਨ ਦੇ ਵਿੱਚ ਜਿਹੜੀ ਘਾਟ ਆ, ਜਿਹੜੀ ਇੱਛਾ ਹੈ, ਉਹ ਵਾਰ-ਵਾਰ ਸਾਹਮਣੇ ਆ ਰਹੀ ਹੈ ਅਤੇ ਰਸਨਾ ਦੇ ਰਾਹੀਂ ਅਸੀਂ ਕਹਿ ਰਹੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਤਾਂ ਬਸ ਤੁਸੀਂ ਚਾਹੀਦੇ ਹੋ। ਇੱਦਾਂ ਨਹੀਂ, ਜੋ ਅੰਦਰ ਆ ਉਹੀ ਰਸਨਾ ਦੇ ਉੱਤੇ ਹੋਵੇ। ਅੰਦਰੋਂ ਬਾਹਰੋਂ ਇੱਕੋ ਜਿਹੇ ਹੋਵਾਂਗੇ ਨਾ, ਫਿਰ ਹੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰਵਾਨ ਹੋਵਾਂਗੇ। ਤਾਂ ਜੇਕਰ ਵਾਹਿਗੁਰੂ ਜੀ ਤੋਂ ਕੋਈ ਦਾਤ ਲੈਣੀ ਆ ਤਾਂ ਫਿਰ ਸਿੱਧੇ ਹੋ ਕੇ ਕਹਿ ਦੇਣਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਨ ਦੇ ਵਿੱਚ ਆਹ ਫੁਰਨਾ ਆਇਆ ਏ, ਮਨ ਦੇ ਵਿੱਚ ਆਹ ਇੱਛਾ ਪੈਦਾ ਹੋ ਗਈ ਆ, ਜਾਂ ਤਾਂ ਸਬਰ ਬਖਸ਼ੋ ਜਾਂ ਫਿਰ ਇਹ ਦਾਤ ਦੇ ਦਿਓ। ਪਰ ਅੰਮ੍ਰਿਤ ਵੇਲੇ ਦੀ ਭੇਟਾ ਜ਼ਰੂਰ ਰੱਖਣੀ ਪੈਣੀ ਆ। ਮਹਾਂਪੁਰਖ ਜੀ ਕਹਿੰਦੇ ਅਸੀਂ ਕਹਿੰਦੇ ਆ ਸਾਨੂੰ ਮਿਲ ਵੀ ਸਭ ਕੁਝ ਜਾਵੇ ਅਤੇ ਸਾਨੂੰ ਕਰਨਾ ਵੀ ਕੁਝ ਨਾ ਪਵੇ। ਆਪ ਖੁਦ ਤਾਂ ਅਸੀਂ ਇੱਕ ਨੀਂਦ ਦਾ ਤਿਆਗ ਨਹੀਂ ਕਰ ਸਕਦੇ, ਅਸੀਂ ਅੰਮ੍ਰਿਤ ਵੇਲੇ ਦਾ ਵੇਲਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਨਹੀਂ ਦੇ ਸਕਦੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਚਾਹੁੰਦੇ ਆ ਵੀ ਦੁਨੀਆ ਭਰ ਦੇ ਸੁੱਖ ਪਦਾਰਥ ਸਾਨੂੰ ਦੇ ਦਿਓ। ਫਿਰ ਇਹ ਗੱਲ ਮਾੜੀ ਆ ਨਾ। ਜੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਕੁਝ ਚਾਹੀਦਾ ਏ ਤੇ ਫਿਰ ਉਹਨਾਂ ਦੇ ਲਈ ਉਹ ਭੇਟਾ ਲੈ ਕੇ ਜਾਈਏ ਜਿਹੜੀ ਉਹਨਾਂ ਨੂੰ ਪਸੰਦ ਆ। ਤਾਂ ਬਸ ਫਿਰ ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਨੇ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੋਵੇਂ ਹੱਥ ਉਸ ਮਨੁੱਖ ਦੇ ਸਿਰ ਤੇ ਰਹਿੰਦੇ ਨੇ, ਦੋਵੇਂ ਮੁੱਠਾਂ ਉਸ ਮਨੁੱਖ ਦੀ ਝੋਲੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਖੋਲ੍ਹ ਦਿੰਦੇ ਨੇ, ਦੋਵਾਂ ਹੱਥਾਂ ਦੇ ਨਾਲ ਉਹਦੀ ਝੋਲੀ ਭਰਦੇ ਨੇ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤਾਂ ਫਿਰ ਪਹਿਲਾ ਕੰਮ ਕੀ ਕਰਨਾ ਹੈ? ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। ਇਹ ਨਹੀਂ ਕਹਿਣਾ ਵੀ ਹੁਣ ਕਿੰਨਾ ਕੁ ਕਰਾਂ, ਕਿੰਨੇ ਦਿਨ ਕਰਾਂ, ਨਾ ਜੀ, ਬਸ ਪਹਿਲੇ ਦਿਨ ਤੋਂ ਹੀ ਇਹ ਅਰਦਾਸ ਬੇਨਤੀ ਹੋਣੀ ਚਾਹੀਦੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਕਿਰਪਾ ਕਰਕੇ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਅੱਜ ਉਠਾ ਲਿਆ ਏ, ਅੱਜ ਆਪਣਾ ਨਾਮ ਜਪਾ ਲਿਆ ਏ, ਬਸ ਇਹ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਿਓ। ਇਹ ਵੇਲਾ ਆਖਰੀ ਸਵਾਸਾਂ ਤੱਕ ਨਿਭ ਜਾਵੇ, ਆਖਰੀ ਸਵਾਸਾਂ ਤੱਕ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦਾ ਨਾਮ ਜਪਾਂ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁਲ ਵੇਲਾ ਹੈ ਅਤੇ ਇਸ ਵੇਲੇ ਦੇ ਵਿੱਚ ਉੱਠਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ। ਉਹੀ ਉੱਠਦੇ ਨੇ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲ ਹੁੰਦੇ ਨੇ, ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਕੁਝ ਦੇਣਾ ਚਾਹੁੰਦੇ ਨੇ। ਤਾਂ ਜੇ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਗਈ, ਭਾਵ ਸਵੇਰੇ 3 ਤੋਂ 6 ਦੇ ਵਿਚਕਾਰ ਤੁਸੀਂ ਉੱਠ ਬੈਠੇ ਹੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਦੀ ਨਿਸ਼ਾਨੀ ਸਮਝਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਿਆਲਤਾ ਦੀ ਨਿਸ਼ਾਨੀ ਸਮਝ ਕੇ ਉੱਠ ਬਹਿਣਾ ਅਤੇ ਵਾਹਿਗੁਰੂ ਜੀ ਨੂੰ ਕਹਿਣਾ ਕਿ ਇਹ ਵੇਲਾ ਆਖਰੀ ਸਵਾਸਾਂ ਤੱਕ ਨਿਭ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਰੋਜ਼-ਰੋਜ਼ ਕਿਰਪਾ ਕਰਿਓ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਭਾਈ ਜਿਸ ਦਿਨ ਤੋਂ ਤੁਸੀਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਨਾਲ ਜੁੜ ਗਏ, ਅੰਮ੍ਰਿਤ ਵੇਲੇ ਦੇ ਨਾਲ ਜੁੜ ਗਏ, ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤਾਂ ਇਹ ਸੁੱਖ ਪਦਾਰਥ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣੇ ਹੀ ਆਉਣੇ ਆ, ਇਹਨਾਂ ਦੀ ਕੋਈ ਕਮੀ ਨਹੀਂ ਰਵੇਗੀ। ਪਰ ਬੰਦਿਆ ਇਹ ਯਾਦ ਰੱਖੀ ਕਿ ਸੁੱਖ ਪਦਾਰਥ ਆਉਂਦਿਆਂ ਸਾਰ ਸੁੱਖ ਦੇਣ ਵਾਲੇ ਨੂੰ ਨਾ ਭੁੱਲ ਜਾਵੀਂ। ਜਿਵੇਂ ਜਿਵੇਂ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਵਧਣ, ਤੇਰੀ ਜ਼ਿੰਦਗੀ ਦੇ ਵਿੱਚ ਧਨ ਦੌਲਤ ਵਧੇ, ਉਵੇਂ ਉਵੇਂ ਤੇਰਾ ਨਿਤਨੇਮ ਵਧਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਪੈਸਾ ਵਧ ਰਿਹਾ ਏ ਤੇ ਇੱਧਰ ਸਾਡਾ ਨੇਮ ਘਟ ਰਿਹਾ ਏ, ਸੁੱਖ ਸਹੂਲਤਾਂ ਵਧ ਰਹੀਆਂ ਨੇ, ਸਾਡਾ ਨਿਤਨੇਮ ਘਟ ਰਿਹਾ ਏ। ਕਿਉਂਕਿ ਕਈ ਲੋਕ ਜਦੋਂ ਆਪਣੇ ਵਿਹੜੇ ਦੇ ਵਿੱਚ ਇੱਕ ਪੱਖੇ ਦੇ ਅੱਗੇ 4-4 5-5 ਮੰਜੇ ਡਾਹ ਕੇ ਸੌਂਦੇ ਸੀ, ਉਦੋਂ ਤਾਂ ਅੰਮ੍ਰਿਤ ਵੇਲੇ ਉੱਠਦੇ ਸੀ, ਤਾਰਿਆਂ ਦੀ ਛਾਵੇਂ ਉੱਠ ਬਹਿਣਾ, ਉੱਠ ਕੇ ਮਾਲਕ ਨੂੰ ਯਾਦ ਕਰਨਾ, ਗੁਰੂ ਘਰੇ ਜਾਣਾ ਅਤੇ ਆਪਣੇ ਸਾਰੇ ਕੰਮ ਧੰਦੇ ਵੀ ਸਮੇਂ ਸਿਰ ਨਿਬੇੜ ਲੈਣੇ। ਪਰ ਜਿਉਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸੁੱਖ ਸਹੂਲਤਾਂ ਦਿੱਤੀਆਂ, ਏਸੀ ਦੇ ਦਿੱਤੇ, ਕੂਲਰ ਦੇ ਦਿੱਤੇ, ਤੇ ਹੁਣ ਉਹੀ ਏਸੀ ਕੂਲਰ ਉਹਨਾਂ ਨੂੰ ਉੱਠਣ ਨਹੀਂ ਦਿੰਦੇ। ਹੁਣ 8-8 9-9 ਵਜੇ ਤੱਕ ਅੰਦਰੋਂ ਹੀ ਬਾਹਰ ਨਹੀਂ ਨਿਕਲਦੇ। ਤੇ ਫਿਰ ਦੱਸੋ ਸਤਿਗੁਰ ਸੱਚੇ ਪਾਤਸ਼ਾਹ ਅੱਗੋਂ ਸਾਨੂੰ ਕੀ ਦੇਣਗੇ? ਉਹਨਾਂ ਨੇ ਵੀ ਮਨ 'ਚ ਇਹੀ ਸੋਚਣਾ ਨੇ ਵੀ ਇਹਨਾਂ ਨੂੰ ਤਾਂ ਜਿਹੜੀਆਂ ਪਹਿਲਾਂ ਦਿੱਤੀਆਂ ਦਾਤਾਂ ਸੀ ਉਹਨਾਂ ਨੇ ਹੀ ਮੇਰਾ ਨਾਮ ਭੁਲਾ ਦਿੱਤਾ, ਜੇ ਕਿਤੇ ਹੋਰ ਦੇ ਦਿੱਤੀਆਂ ਤਾਂ ਇਹ ਤਾਂ ਖੁਦ ਨੂੰ ਹੀ ਰੱਬ ਸਮਝ ਕੇ ਬਹਿ ਜਾਣਗੇ। ਅਤੇ ਇਹ ਸੱਚ ਵੀ ਆ। ਕਈ ਸਰੀਰ ਐਸੇ ਵੀ ਆ ਜਿਨ੍ਹਾਂ ਦੇ ਕੋਲ ਜਦੋਂ ਦੀ ਮਾਇਆ ਆ ਗਈ, ਸੁੱਖ ਪਦਾਰਥ ਆ ਗਏ, ਉਹ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ, ਉਹ ਕਹਿੰਦੇ ਮੈਨੂੰ ਨਹੀਂ ਕਿਸੇ ਦੀ ਲੋੜ। ਸੋ ਜਿਵੇਂ ਜਿਵੇਂ ਸੁੱਖ ਪਦਾਰਥ ਵਧਣ, ਉਵੇਂ ਉਵੇਂ ਸਾਡਾ ਨਿਤਨੇਮ ਵਧਣਾ ਚਾਹੀਦਾ ਹੈ, ਤਾਂ ਹੀ ਸਾਡੇ ਘਰ ਦੇ ਵਿੱਚ ਆਏ ਹੋਏ ਸੁੱਖ ਪਦਾਰਥ ਸਾਨੂੰ ਸੁੱਖ ਦੇਣਗੇ, ਨਹੀਂ ਤਾਂ ਇਹ ਸੁੱਖ ਫਿਰ ਜ਼ਿਆਦਾ ਦਿਨਾਂ ਦਾ ਨਹੀਂ ਹੋਵੇਗਾ, ਇਸੇ ਸੁੱਖ ਨੇ ਹੀ ਦੁੱਖ ਬਣ ਜਾਣਾ ਹੈ। ਜਿਹੜੇ ਏਸੀ ਕੂਲਰਾਂ ਦੇ ਅੱਗੋਂ ਉੱਠਣ ਨੂੰ ਜੀਅ ਨਹੀਂ ਕਰਦਾ, ਫਿਰ ਇਹੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਰੋਗ ਬਣਾ ਦਿੰਦੇ ਨੇ। ਸੋ ਮਾਲਕ ਨੂੰ ਕਦੇ ਨਹੀਂ ਭੁੱਲਣਾ। ਅਤੇ ਦੂਸਰਾ ਕੰਮ ਕੀ ਆ?
ਵਾਹਿਗੁਰੂ ਜੀ ਦਾ ਸ਼ੁਕਰਾਨਾ। ਜੋ ਚੀਜ਼ਾਂ ਸਾਡੇ ਕੋਲ ਨਹੀਂ, ਉਹਨਾਂ ਦਾ ਕਦੇ ਵੀ ਗਿਲਾ ਸ਼ਿਕਵਾ ਨਾ ਕਰੋ, ਬਲਕਿ ਜੋ ਚੀਜ਼ਾਂ ਮਾਲਕ ਨੇ ਸਾਨੂੰ ਦਿੱਤੀਆਂ ਨੇ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ ਅਤੇ ਵਾਰ-ਵਾਰ ਕਰਨਾ ਹੈ। ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰੀਏ ਕਿ ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਸ਼ੁਕਰਾਨੇ ਦੇ ਵਿੱਚ ਬਹੁਤ ਪਾਵਰ ਆ ਜੀ। ਜੋ ਮਨੁੱਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਸ ਘਰ ਦੇ ਵਿੱਚ ਹਮੇਸ਼ਾ ਹੀ ਬਰਕਤਾਂ ਰੱਖਦੇ ਨੇ। ਤਾਂ ਕਦੇ ਵੀ ਕਿਸੇ ਵੀ ਗੱਲੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜੋ ਚੀਜ਼ ਘਰ ਵਿੱਚ ਆਈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ। ਕੋਈ ਨਿੱਕੀ ਚੀਜ਼ ਆ ਜਾਵੇ, ਵੱਡੀ ਚੀਜ਼ ਆ ਜਾਵੇ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ। ਸਾਡੇ ਦਿਨ ਦੀ ਸ਼ੁਰੂਆਤ ਵੀ ਮਾਲਕ ਦੇ ਸ਼ੁਕਰਾਨੇ ਤੋਂ ਹੋਵੇ। ਇਹ ਸੋਹਣੇ ਸਰੀਰ ਦੇ ਲਈ ਰੋਜ਼ ਮਾਲਕ ਦਾ ਸ਼ੁਕਰਾਨਾ ਕਰਨਾ, ਆਪਣੇ ਘਰ ਦੇ ਲਈ, ਆਪਣੇ ਪਰਿਵਾਰ ਦੇ ਲਈ, ਕਾਰੋਬਾਰ ਦੇ ਲਈ, ਜਦੋਂ ਵੀ ਆਪਣੀ ਕਿਰਤ ਕਮਾਈ ਕਰਨ ਦੇ ਲਈ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ ਹੈ, ਤੁਹਾਡੀ ਦੁਕਾਨਦਾਰੀ ਆ, ਦਫ਼ਤਰ ਆ, ਖੇਤਾਂ ਵਿੱਚ ਜਾਂਦੇ ਆ, ਜਦੋਂ ਵੀ ਆਪਣੇ ਕੰਮ ਦੀ ਸ਼ੁਰੂਆਤ ਕਰਨੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਨੂੰ ਕਹਿਣਾ, ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਕਿਰਤ ਦਿੱਤੀ ਆ। ਜੋ ਮਨੁੱਖ ਆਪਣੀ ਕਿਰਤ ਦਾ ਸਤਿਕਾਰ ਕਰਦੇ ਨੇ, ਆਪਣੀ ਕਿਰਤ ਦੇ ਲਈ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦੇ ਨੇ ਅਤੇ ਹੱਕ ਸੱਚ ਦੀ ਕਿਰਤ ਕਰਦੇ ਨੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਦੀ ਕਿਰਤ ਕਮਾਈ ਦੇ ਵਿੱਚ ਹਮੇਸ਼ਾ ਹੀ ਬਰਕਤਾਂ ਪਾਉਂਦੇ ਨੇ। ਉਸ ਘਰ ਦੇ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ। ਕਮਾਈ ਘੱਟ ਵੀ ਹੋਵੇਗੀ ਨਾ, ਤਾਂ ਵੀ ਘਾਟ ਕੋਈ ਨਹੀਂ ਹੋਵੇਗੀ। ਸੋ ਜਦੋਂ ਵੀ ਆਪਣਾ ਕੰਮ ਧੰਦਾ ਕਰਨਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਕੰਮ ਸ਼ੁਰੂ ਕਰਨਾ ਹੈ। ਉਸ ਤੋਂ ਬਾਅਦ ਆ ਤੀਸਰਾ ਕੰਮ, ਉਹ ਹੈ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਕਰਨਾ ਹੈ, ਸਰਬੱਤ ਦੇ ਭਲੇ ਬਾਰੇ ਸੋਚਣਾ ਹੈ। ਕਦੇ ਵੀ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਮਾੜਾ ਵਿਚਾਰ ਨਹੀਂ ਆਉਣਾ ਚਾਹੀਦਾ। ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਸਾਡੇ ਮਨ ਦੇ ਵਿੱਚ ਮਾੜਾ ਫੁਰਨਾ ਵੀ ਨਹੀਂ ਬਣਨਾ ਚਾਹੀਦਾ ਕਿਸੇ ਦੇ ਲਈ, ਕਿਉਂਕਿ ਇੱਧਰ ਅਸੀਂ ਕਿਸੇ ਦਾ ਮਾੜਾ ਸੋਚਿਆ, ਉੱਧਰ 4 ਗੁਣਾ ਸਾਡੇ ਨਾਲ ਮਾੜਾ ਹੋਣ ਦੀਆਂ ਤਿਆਰੀਆਂ ਹੋ ਗਈਆਂ। ਕਿਉਂਕਿ ਜੋ ਚੀਜ਼ ਅਸੀਂ ਦੂਜਿਆਂ ਦੇ ਲਈ ਸੋਚਦੇ ਹਾਂ, ਦੂਜਿਆਂ ਦੇ ਲਈ ਕਰਦੇ ਹਾਂ, ਉਹੀ ਚੀਜ਼ਾਂ ਸਾਨੂੰ 4 ਗੁਣਾ ਅੱਗੇ ਵਾਪਸ ਮਿਲਦੀਆਂ ਨੇ। ਤਾਂ ਜੇ ਕਿਸੇ ਦਾ ਚੰਗਾ ਸੋਚਾਂਗੇ, ਚੰਗਾ ਕਰਾਂਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਖੁਦ ਬਖੁਦ ਸਾਡੇ ਨਾਲ ਚੰਗਾ ਕਰਨਗੇ। ਅਸੀਂ ਦੂਜਿਆਂ ਦਾ ਭਲਾ ਮੰਗਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਸਾਡਾ ਭਲਾ ਕਰਨਗੇ। ਪਰ ਜੇ ਅਸੀਂ ਦੂਜਿਆਂ ਦਾ ਮਾੜਾ ਮੰਗ ਰਹੇ ਹਾਂ, ਮਾੜਾ ਕਰ ਰਹੇ ਹਾਂ, ਤਾਂ ਫਿਰ ਆਪਣਾ ਜਿੰਨਾ ਮਰਜ਼ੀ ਭਲਾ ਮੰਗੀ ਜਾਓ, ਪਾਠ ਪੂਜਾ ਕਰੀ ਜਾਓ, ਸੇਵਾ ਕਰੀ ਜਾਓ, ਕਿਸੇ ਲੇਖੇ ਵਿੱਚ ਨਹੀਂ ਲੱਗਣੀ। ਸਰਬੱਤ ਦਾ ਭਲਾ, ਤੇ ਸਰਬੱਤ ਦੇ ਵਿੱਚ ਹਰ ਇੱਕ ਜੀਅ ਆਉਂਦਾ ਏ। ਇਹ ਜੀਵ ਜੰਤੂ, ਜਾਨਵਰ, ਪਸ਼ੂ, ਮਨੁੱਖ, ਅਤੇ ਉਹ ਮਨੁੱਖ ਵੀ ਜਿਹਦੇ ਨਾਲ ਤੁਹਾਡੀ ਬਿਲਕੁਲ ਨਹੀਂ ਬਣਦੀ, ਤੁਹਾਡਾ ਕੋਈ ਵੈਰੀ ਦੁਸ਼ਮਣ ਵੀ ਹੈ ਨਾ, ਉਹਦਾ ਵੀ ਭਲਾ ਹੀ ਮੰਗੋ, ਕਦੇ ਵੀ ਉਹਦਾ ਮਾੜਾ ਨਾ ਮੰਗੋ। ਜੇ ਉਹਨੇ ਤੁਹਾਡੇ ਨਾਲ ਮਾੜਾ ਕੀਤਾ ਹੈ ਤਾਂ ਇਹ ਉਹਦਾ ਕਰਮ ਆ, ਉਹਨੂੰ ਭੁਗਤਣਾ ਪਵੇਗਾ। ਪਰ ਤੁਸੀਂ ਉਹਦਾ ਮਾੜਾ ਕਰਕੇ, ਮਾੜਾ ਮੰਗ ਕੇ ਆਪਣੇ ਮਾੜੇ ਲੇਖ ਨਹੀਂ ਬਣਾਉਣੇ।
ਫਰੀਦਾ ਬੁਰੇ ਦਾ ਵੀ ਭਲਾ ਕਰ। ਬਸ ਇਸ ਬਚਨ ਨੂੰ ਮੰਨਣਾ ਹੈ। ਮਹਾਂਪੁਰਖ ਜੀ ਤੇ ਕਹਿੰਦੇ ਹੁੰਦੇ ਨੇ ਵੀ ਜਦੋਂ ਤੁਹਾਡਾ ਕੋਈ ਕਾਰਜ ਬਹੁਤਾ ਹੀ ਅੜ ਜਾਵੇ, ਨੇਪਰੇ ਨਾ ਚੜ੍ਹੇ, ਤਾਂ ਤੁਸੀਂ ਉਸ ਬੰਦੇ ਦਾ ਭਲਾ ਮੰਗਣਾ ਸ਼ੁਰੂ ਕਰ ਦਿਓ ਜਿਹਦੇ ਨਾਲ ਤੁਹਾਡੀ ਬਿਲਕੁਲ ਨਹੀਂ ਬਣਦੀ, ਤੁਹਾਡਾ ਵਿਰੋਧੀ ਆ, ਉਹਦਾ ਭਲਾ ਸੱਚੇ ਮਨੋਂ ਮੰਗੋ, ਦੇਖਣਾ ਤੁਹਾਡੇ ਕੰਮ ਕਿੰਜ ਨੇਪਰੇ ਚੜ੍ਹਦੇ। ਸੋ ਜੀ ਮੁੱਕਦੀ ਗੱਲ ਇਹ ਆ ਕਿ ਜੋ ਮਨੁੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੂਰੇ ਭਰੋਸੇ ਦੇ ਨਾਲ, ਪਿਆਰ ਦੇ ਨਾਲ ਯਾਦ ਕਰਦੇ ਨੇ, ਅੰਮ੍ਰਿਤ ਵੇਲੇ ਯਾਦ ਕਰਦੇ ਨੇ, ਹਰ ਵੇਲੇ ਮਾਲਕ ਦੇ ਸ਼ੁਕਰਾਨੇ ਵਿੱਚ ਰਹਿੰਦੇ ਨੇ, ਹਰ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਉਹਨਾਂ ਦੇ ਉੱਤੇ ਮਿਹਰਬਾਨ ਨੇ। ਉਹਨਾਂ ਦੇ ਹਰ ਇੱਕ ਕੰਮ ਦੇ ਵਿੱਚ ਪ੍ਰਤੱਖ ਵਰਤਦੇ ਨੇ। ਉਹਨਾਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਅੰਤਰਜਾਮੀ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ, ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਾਡੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਜੋ ਚੀਜ਼ ਸਾਨੂੰ ਚਾਹੀਦੀ ਆ ਨਾ, ਸਭ ਕੁਝ ਵਾਹਿਗੁਰੂ ਜੀ ਦੇ ਦੇਣਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਕਮੀ ਆ ਸਾਡੇ ਵਿੱਚ, ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਅਸੀਂ ਆਪਣੇ guru ਵੱਲ ਪਿੱਠ ਕਰਕੇ ਬੈਠੇ ਹਾਂ, ਹੋਰਾਂ ਪਾਸਿਓਂ ਆਸਾਂ ਉਮੀਦਾਂ ਲਾ ਕੇ ਬੈਠੇ ਹਾਂ। ਜਿਸ ਦਿਨ ਸਾਡੀ ਆਸ, ਸਾਡੀ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਹੋ ਗਈ, ਇੱਕ ਦੇ ਅੱਗੇ ਹੋ ਗਈ, ਉਸੇ ਦਿਨ ਤੋਂ ਸਾਡਾ ਭਲਾ ਹੋਵੇਗਾ। ਸਿੱਖ ਦਾ ਇੱਕ ਕੌਣ ਆ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ, ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੂੰ ਫਤਿਹ ਬੁਲਾਉਣੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਇਹ ਪੰਕਤੀਆਂ ਪੜ੍ਹਨੀਆਂ: ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ।